Hello ਦੋਸਤੋ, welcome ਆ Punjabi Khana ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਣਾਉਨੇ ਆ ਕਰੀਮੀ ਪੈਨੇ ਪਾਸਤਾ। ਚਲੋ ਫਿਰ ਬਣਾਈਏ। ਪਾਣੀ, penne pasta, boil, pasta ready. Drain ਕਰਕੇ ਇਹਨੂੰ ਠੰਡੇ ਪਾਣੀ ਦੇ ਨਾਲ ਧੋ ਲੈਂਦੇ ਆ। ਹੁਣ ਇਹਦੇ ਤੋਂ ਸਾਰਾ ਪਾਣੀ ਆਪਾਂ ਨਿਚੋੜ ਦੇਣਾ, ਬਿੰਦ ਕੁ ਇਦਾਂ ਹੀ ਪਿਆ ਰਹਿਣ ਦਿੰਦੇ ਆ। Cooking oil, large half onion, half red bell pepper, half green bell pepper. ਇਹਨੂੰ ਭੁੰਨਦੇ ਆ ਪੰਜ ਸੱਤ ਮਿੰਟ। ਤੜਕਾ ਰੈਡੀ ਹੈ। ਇਹਦੇ ਚ ਪਾਉਣੇ ਆਪਾਂ ਲਾਲ ਮਿਰਚਾਂ, ਥੋੜਾ ਜਿਹਾ ਜਿੰਜਰ ਪਾਊਡਰ, ਗਾਰਲਿਕ ਸਾਲਟ, ਗਰਮ ਮਸਾਲਾ, ਥੋੜਾ ਜਿਹਾ ਆਪਣਾ ਸਾਦਾ ਨੂਣ, ਮਿਕਸ, ਪਾਸਤਾ ਸਾਸ ਲੋੜ ਮੁਤਾਬਕ, ਜਿੰਨਾ ਕੁ ਪਾਸਤਾ ਉਨੀ ਕੁ ਇਹਦੇ 'ਚ ਆਪਾਂ ਪਾਸਤਾ ਸਾਸ ਪਾ ਲਈਏ। ਇਹਨੂੰ ਕਰਦੇ ਹਾਂ ਥੋੜਾ ਜਿਹਾ ਹੋਰ ਕੁੱਕ। ਸਾਸ ਕੁੱਕਡ, ਵਿੱਚ ਪਾਉਂਦੇ ਆ ਹੈਵੀ ਵਿਪਿੰਗ ਕਰੀਮ ਹਾਫ। ਇਹਨੂੰ ਫਿਰ ਕੁੱਕ ਕਰਦੇ ਹਾਂ ਪੰਜ ਤੋਂ ਸੱਤ ਮਿੰਟ। ਸਾਸ is ready. ਪਾਉਂਦੇ ਆ ਇਹਦੇ ਚ ਪਾਸਤਾ, ਮਿਕਸ ਤੇ ਕੁੱਕ ਕਰਦੇ ਹਾਂ ਇਹਨੂੰ ਹੋਰ ਪੰਜ ਤੋਂ ਸੱਤ minute. Creamy pasta ready to eat. Turn heat off, wait for to cool down. Transfer to plate. ਅੱਧਾ ਬਿਨਾ ਸਬਜ਼ੀ ਤੋਂ ਦੋ ਤਰ੍ਹਾਂ ਦਾ ਪਾਸਤਾ ਬਣਾ ਲਿਆ ਆਪਾਂ। ਇੱਥੇ ਪਾਉਣੇ ਆ ਚੀਜ਼। ਚੀਜ਼ ਜ਼ਰੂਰੀ ਨਹੀਂਗਾ, ਜੇ ਨਹੀਂ ਲਾਈਕ ਕਰਦੇ ਤਾਂ ਨਾ ਤੁਸੀਂ ਪਾਓ। ਇਹਨੂੰ ਕਰਦੇ ਆ ਥੋੜਾ ਜਿਹਾ ਹੀਟ ਅਪ ਓਵਨ ਦੇ ਵਿੱਚ ਬਰੋਇਲ ਤੇ ਇੱਕ ਜਾਂ ਦੋ ਮਿੰਟ, ਥੋੜਾ ਜਿਹਾ ਚੀਜ਼ ਮੈਲਟ ਕਰਨ ਲਈ। Creamy penne pasta is ready to serve. ਅੱਜ ਲਈ ਇੰਨਾ ਹੀ। ਧੰਨਵਾਦ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਧੰਨਵਾਦ।